ਜਦੋਂ ਇਦਾਂ ਦੀ ਗੱਲ ਸੁਣੀ ਦੀ ਹੈ, ਬੜੀ ਭਾਵਨਾਵਾਂ ਨੂੰ ਠੇਸ ਲੱਗਦੀ ਹੈ। ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਜਦੋਂ ਇਦਾਂ ਦਾ ਕੰਮ ਕਰਨ, ਦੇਖੋ, ਪ੍ਰਮਾਤਮਾ ਦੇ ਨਾਮ ਦਾ ਚੋਲਾ ਪਾ ਕੇ ਜਦੋਂ ਆਪਾਂ ਇਹ ਕੰਮ ਕਰਦੇ ਆ, ਸ਼ਰਮ ਨਾਲ ਇਦਾਂ ਦੇ ਬੰਦੇ ਨੂੰ ਡੁੱਬ ਮਰ ਜਾਣਾ ਚਾਹੀਦਾ। ਤੇ ਮੈਂ ਸਰਕਾਰ ਅੱਗੇ ਵੀ ਅਪੀਲ ਕਰਾਂਗਾ, ਜਿਹੜਾ ਬੰਦਾ ਇਦਾਂ ਦਾ ਕੰਮ ਕਰਦਾ ਉਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ। ਬਿਲਕੁਲ ਜੀ, ਸੌ ਪਰਸੈਂਟ ਉਹਦੇ ਤੇ ਕਾਰਵਾਈ ਹੋਏਗੀ। ਜਦੋਂ ਖਾਲਸੇ ਜੈਕਾਰੇ ਗੂੰਜਦੇ ਅੱਗੇ ਵੱਧ ਜਾਂਦੇ ਆ, ਫਿਰ ਵਾਪਸ ਪਿੱਛੇ ਮੁੜ ਕੇ ਨਹੀਂ ਦੇਖਦੇ। ਤੇ ਬਿਲਕੁਲ ਇਹਨਾਂ ਦੇ ਸੌ ਪਰਸੈਂਟ ਕਾਰਵਾਈ ਹੋਏਗੀ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਦੇ ਬਣਦੀ ਕਾਰਵਾਈ ਕਰਾਈ ਜਾਵੇਗੀ। ਉਹ ਇੱਦਾਂ ਦੇ ਬੰਦੇ ਨੂੰ ਮੈਂ ਪਹਿਲਾਂ ਕਹਿ ਰਿਹਾ ਵੀ ਇਹ ਇਹ ਉਹ ਸ਼ਖਸ ਹੈ ਕਿ ਇੱਦਾਂ ਦੇ ਗੰਦੇ ਲੋਕ ਹੈ ਜਿਹੜੇ ਵਾਕਈ ਸਮਾਜ ਦੇ ਵਿੱਚ ਨਹੀਂ ਰਹਿਣ ਦੇ ਕਾਬਿਲ ਹੈ। ਇੱਦਾਂ ਦੇ ਬੰਦਿਆਂ ਨੂੰ ਤਾਂ ਵਾਕਈ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ। ਇਹ ਸਰਕਾਰ ਨੂੰ ਸਪੈਸ਼ਲ ਇਹਦੇ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਚੰਗੇ ਚੋਲੇ ਪਾ ਕੇ ਮਾੜੇ ਕੰਮ ਕਰਦੇ ਨੇ, ਸਭ ਤੋਂ ਮਾੜਾ ਗੁਣ ਜਿਹੜਾ ਇਹਨਾਂ ਵਿੱਚ ਇਹ ਹੈ।
ਅਸੀਂ ਇੱਥੇ ਕਾਰਵਾਈ ਇਹ ਕਰਨੀ ਹੈਗੀ ਆ, ਇਹ ਬੰਦਾ ਲੱਭਣਾ ਹੈਗਾ ਕਿੱਥੇ ਆ, ਇਹਨੂੰ ਪਰਚਾ ਪਵਾਵਾਂਗੇ ਤੇ ਤੇ ਕਾਰਵਾਈ ਜਿਹੜੀ ਸਰਕਾਰ ਕੋਲੋਂ ਸਰਕਾਰ ਕੋਲੋਂ ਕਾਰਵਾਈ ਕਰਾਵਾਂਗੇ ਅਸੀਂ। ਅਸੀਂ ਜੇ ਨਾ ਕੀਤੀ ਸਰਕਾਰ ਨੇ, ਫਿਰ ਸੰਗਤ ਸਿੰਘਾਂ ਦਾ ਡੰਡਾ ਤਾਂ ਕਾਇਮ ਹੁੰਦਾ ਹੀ ਆ, ਡੰਡਾ ਜ਼ਰੂਰ ਵਿਰੂਗਾ। ਜਿੱਥੇ ਵੀ ਮਿਲ ਗਿਆ ਅਸੀਂ ਫੇਰ ਨਾ ਉਹਨੂੰ ਬੰਦਿਆਂ ਤਰ੍ਹਾਂ ਕਹਿੰਦੇ ਵੀ ਬੰਦਿਆਂ ਤਰ੍ਹਾਂ ਆ ਜਾ। ਸਾਨੂੰ ਇੱਕ ਭੂੰਡ ਆਸ਼ਕ ਮਿਲਿਆ ਸੀਗਾ ਤੇ ਉਹਦਾ ਪਤਾ ਕਰਨ ਵਾਸਤੇ ਆਏ ਸੀ ਇੱਥੇ, ਪਰ ਉਹ ਬੰਦਾ ਮਿਲਿਆ ਨਹੀਂ ਹੈਗਾ ਇੱਥੇ ਹਜੇ ਇਸ ਟਾਈਮ ਤੇ। ਪਰ ਮੈਂ ਤੁਹਾਡੇ ਸਾਹਮਣੇ ਸੰਗਤ ਜੀ ਫਿਰ ਵੀ ਕਹਿ ਦਿੰਦਾ ਵੀ ਹਜੇ ਮੈਂ ਵੀਡੀਓ ਨਹੀਂ ਦਿਖਾਉਣੀ ਹੈਗੀਆਂ। ਜੋ ਵੀਡੀਓ ਮੇਰੇ ਕੋਲੇ ਆ ਚੁੱਕੀਆਂ ਨੇ, ਵੀਡੀਓ ਉਦੋਂ ਦਿਖਾਊਂਗਾ ਜਦੋਂ ਮੇਰੇ ਕੋਲੇ ਉਹ ਭੂੰਡ ਆਸ਼ਕ ਆ ਗਈ। ਤੇ ਮੇਰੀ ਬੇਨਤੀ ਉਹਨੂੰ ਇਹ ਆ ਕਿ ਜਿੱਥੇ ਵੀ ਤੂੰ ਹੈਗਾ, ਸੁੱਖ ਸੁੱਖ ਬੰਦ ਕਰਕੇ ਬੈਠਾ, ਜਿੱਥੇ ਮਰਜ਼ੀ ਬੈਠਾ, ਤੂੰ ਮੇਰੇ ਕੋਲੇ ਆਣ ਕੇ ਮਿਲਣਾ ਤੇ ਤੇਰਾ ਭਲਾ ਹੋ ਜਾਊਗਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ। ਇੱਕ ਜਿਹੜਾ ਕਾਂਡ ਦੇਖਿਆ ਨਾ ਤੁਸੀਂ ਨਾਨਕਸਰ ਵਾਲਿਆਂ ਦਾ, ਉਸ ਤੋਂ ਵੀ ਭੈੜੀਆਂ ਵੀਡੀਓ ਨੇ। ਇੱਕ ਫਿਰ ਇੱਕ ਹੋਰ ਹੋਇਆ, ਇੱਕ ਸਾਧੂ ਜਿਹਾ ਸੀਗਾ ਸੈਂਕਰਾਮ ਦਾ, ਉਹ ਵੀ ਉਹ ਵੀ ਆਸ਼ਿਕ ਸੀਗਾ, ਭੂੰਡ ਆਸ਼ਿਕ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਉਸ ਤੋਂ ਵੀ ਭੈੜੀਆਂ ਵੀਡੀਓ ਸਾਡੇ ਕੋਲੇ ਹੈਗੀਆਂ ਨੇ।
ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਅ, ਗੁਰਦੁਆਰੇ ਦੇ ਆਪਣੇ ਆਪ ਨੂੰ ਪ੍ਰਧਾਨ ਦੱਸਦਾ ਸੀਗਾ, ਤੇ ਉਹ ਕੀ ਕਹਿਣਾ ਚਾਹੁੰਦੇ ਹੋ ਵੀ ਐਸੀਆਂ ਮੰਦਭਾਗੀਆਂ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾਵਾਂ ਵਾਪਰਦੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਇਦਾਂ ਦੀ ਗੱਲ ਸੁਣੀ ਦੀ ਹੈ, ਬੜੀ ਭਾਵਨਾਵਾਂ ਨੂੰ ਠੇਸ ਲੱਗਦੀ ਹੈ। ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਜਦੋਂ ਇਦਾਂ ਦਾ ਕੰਮ ਕਰਨ, ਦੇਖੋ, ਪ੍ਰਮਾਤਮਾ ਦੇ ਨਾਮ ਦਾ ਚੋਲਾ ਪਾ ਕੇ ਜਦੋਂ ਆਪਾਂ ਇਹ ਕੰਮ ਕਰਦੇ ਆ, ਤੇ ਸ਼ਰਮ ਨਾਲ ਇਦਾਂ ਦੇ ਬੰਦੇ ਨੂੰ ਡੁੱਬ ਮਰ ਜਾਣਾ ਚਾਹੀਦਾ। ਤੇ ਮੈਂ ਸਰਕਾਰ ਅੱਗੇ ਵੀ ਅਪੀਲ ਕਰਾਂਗਾ, ਜਿਹੜਾ ਬੰਦਾ ਇਦਾਂ ਦਾ ਕੰਮ ਕਰਦਾ ਉਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਸਰ, ਕੀ ਹੁਣ ਤੇ ਕਾਰਵਾਈ ਹੋਏਗੀ ਜਾਂ ਕਿੱਦਾਂ? ਵੀ ਹੁਣ ਨਿਹੰਗ ਜਥੇਬੰਦੀਆਂ ਵੀ ਅੱਜ ਆਈਆਂ ਸੀਗੀਆਂ ਤੇ ਉਹਨਾਂ ਨੂੰ ਲੱਭ ਰਹੀਆਂ ਨੇ, ਨਹੀਂ ਲੱਭਿਆ, ਫਰਾਰ ਹੈ ਜਾਂ ਨੰਬਰ ਵੀ ਉਹਨੇ ਬੰਦ ਕੀਤਾ ਹੈ, ਤੇ ਕੀ ਨਾਲ ਰਲ ਕੇ ਤੁਸੀਂ ਕਾਉਂਸਲਰ ਹੋ, ਮੋਹਤਬਰ ਬੰਦੇ ਹੋ, ਕੀ ਤੁਸੀਂ ਕਾਰਵਾਈ ਕਰਵਾਓਗੇ ਨਾਲ ਨਾਲ?
ਬਿਲਕੁਲ ਜੀ, ਸੌ ਪਰਸੈਂਟ ਉਹਦੇ ਤੇ ਕਾਰਵਾਈ ਹੋਏਗੀ। ਜਦੋਂ ਖਾਲਸੇ ਜੈਕਾਰੇ ਗੂੰਜਦੇ ਅੱਗੇ ਵੱਧ ਜਾਂਦੇ ਆ, ਫਿਰ ਵਾਪਸ ਪਿੱਛੇ ਮੁੜ ਕੇ ਨਹੀਂ ਦੇਖਦੇ। ਤੇ ਬਿਲਕੁਲ ਇਹਨਾਂ ਤੇ ਸੌ ਪਰਸੈਂਟ ਕਾਰਵਾਈ ਹੋਏਗੀ, ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਦੇ ਬਣਦੀ ਕਾਰਵਾਈ ਕਰਾਈ ਜਾਏ।
ਉਹ ਜਿਹੜੀ ਸੰਸਥਾ ਸੀ ਮੰਦਰ ਅ, ਗੁਰੂ ਗੁਰੂ ਘਰ ਦੀ ਕਮੇਟੀ ਦੇ ਮੈਂਬਰ ਸੀ, ਉਹਨਾਂ ਨੇ ਆਪਣੇ ਆਪ ਨੂੰ ਵੱਖ ਕਰ ਲਿਆ ਉਸ ਸ਼ਖਸ ਤੋਂ ਔਰ ਇਜਾਜ਼ਤ ਵੀ ਦੇਤੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਕਿ ਇਹਦੇ ਬੋਰਡ ਦੇ ਉੱਤੇ ਜਿਹੜੀ ਤਸਵੀਰ ਆ ਉਹ ਤੁਸੀਂ ਉਤਾਰ ਸਕਦੇ ਹੋ।
ਬਿਲਕੁਲ ਜੀ, ਇੱਦਾਂ ਦੇ ਬੰਦੇ ਨੂੰ ਮੈਂ ਪਹਿਲਾਂ ਕਹਿ ਰਿਹਾ ਜੀ, ਇਹ ਉਹ ਸ਼ਖਸ ਹੈ ਕਿ ਇੱਦਾਂ ਦੇ ਗੰਦੇ ਲੋਕ ਹੈ ਜਿਹੜੇ ਵਾਕਈ ਸਮਾਜ ਦੇ ਵਿੱਚ ਨਹੀਂ ਰਹਿਣ ਦੇ ਕਾਬਿਲ ਹੈ। ਇੱਦਾਂ ਦੇ ਬੰਦਿਆਂ ਨੂੰ ਤਾਂ ਵਾਕਈ ਫਾਂਸੀ ਦੀ ਸਜ਼ਾ ਦੇ ਦੇਣੀ ਚਾਹੀਦੀ ਹੈ। ਇਹ ਸਰਕਾਰ ਨੂੰ ਸਪੈਸ਼ਲ ਇਹਦੇ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਚੰਗੇ ਚੋਲੇ ਪਾ ਕੇ ਮਾੜੇ ਕੰਮ ਕਰਦੇ ਨੇ, ਸਭ ਤੋਂ ਮਾੜਾ ਗੁਣ ਜਿਹੜਾ ਇਹਨਾਂ ਵਿੱਚ ਇਹ ਹੈ।
ਸਰ, ਕਹਿੰਦੇ ਆ ਵੀ ਉਹਨੇ ਕੁੜੀ ਨੂੰ ਗੋਦ ਵੀ ਲਿਆ ਸੀਗਾ, ਉਸੇ ਨਾਲ ਹੀ ਦੁਸ਼ਕਰਮ ਕੀਤਾ ਇਹਨੇ।
ਦੇਖੋ ਜੀ, ਪਾਪ ਦਾ ਭਾਗੀ ਬੱਚੇ ਸਾਰਿਆਂ ਦੇ ਸਾਂਝੇ ਹੈ। ਜੇ ਉਸ ਇਨਸਾਨ ਨੇ ਜੋ ਕੀਤਾ, ਮੈਂ ਪਹਿਲਾਂ ਹੀ ਕਹਿ ਰਿਹਾ ਕਿ ਇੱਦਾਂ ਦੇ ਇਨਸਾਨ ਨੂੰ ਵਾਕਈ ਸਰਕਾਰ ਨੂੰ ਚਾਹੀਦਾ ਕਾਨੂੰਨ ਸਖਤ ਕਰਨ ਤੇ ਫਾਂਸੀ ਦੀ ਸਜ਼ਾ ਦੇ ਦੇਣੀ ਚਾਹੀਦੀ ਹੈ ਇੱਦਾਂ ਦੇ ਬੰਦੇ ਨੂੰ।
ਤੇ ਉਹ ਕੌਂਸਲਰ ਸਾਹਿਬ ਨਾਲ ਵੀ ਜਾਵਾਂਗੇ, ਸਾਡੇ ਨਾਲ ਜਾਣਗੇ।
ਇੱਕ ਮਿੰਟ, ਇੱਕ ਮਿੰਟ, ਇੱਕ
ਇੱਕ ਮਿੰਟ ਜੀ, ਅਸੀਂ ਸੀਪੀ ਸਾਹਿਬ ਕੋਲੇ ਵੀ ਜਾਵਾਂਗੇ ਕੌਂਸਲਰ ਸਾਹਿਬ ਨੂੰ ਲੈ ਕੇ ਨਾਲ, ਇਹ ਕਹਿੰਦੇ ਵੀ ਤੁਹਾਡੇ ਨਾਲ ਖੜੇ ਆ। ਸੰਗਤਾਂ ਨੂੰ ਬੇਨਤੀ ਇਹ ਆ, ਇਹ ਆਪਾਂ ਆਸ਼ਕ ਭੂੰਡ ਆਸ਼ਕ ਨੂੰ ਆਪਾਂ ਫੜਨਾ ਹੀ ਫੜਨਾ। ਤੇ ਜੇ ਅਸੀਂ ਕੱਲ ਦਾ ਟਾਈਮ ਰੱਖਾਂਗੇ ਤੇ ਕੱਲ ਆਪਾਂ ਜਿੰਨੇ ਵੀ ਜਿਹੜੀ ਕੋਈ ਰਹਿੰਦਾ ਮੇਰਾ ਵੀਰ ਪਹੁੰਚ ਕੇ ਆਪਾਂ ਉੱਥੇ ਜਾ ਕੇ ਸੀਪੀ ਸਾਹਿਬ ਦੇ ਆਪਾਂ ਇੱਕ ਦਰਖਾਸਤ ਦਈਏ ਇਹਦੇ ਬਾਰੇ, ਦੁਸ਼ਟ ਬਾਰੇ।
ਠੀਕ ਹੈ।
ਬਾਕੀ ਸਾਡੇ ਬਾਈ।
ਇੱਕ ਮੈਂ ਧੰਨਵਾਦ ਕਰਦਾ ਵਾਂ ਕੌਂਸਲਰ ਸਾਹਿਬ ਦਾ ਵੀ ਇਹਦੇ ਵਿੱਚ ਕੋਈ ਪਾਰਟੀ ਬਾਜੀ ਤੋਂ ਉੱ- ਉੱਤੇ ਉੱਠ ਕੇ ਇੱਕ ਗੁਰੂ ਘਰ ਦੇ ਨਾਲ ਹੋਣ ਦਾ ਨਾਤੇ ਨਾਲ ਆਪਣੇ ਨਾਲੇ ਖੜੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕੌਂਸਲਰ ਸਾਹਿਬ ਦਾ।
ਸਭ ਤੋਂ ਪਹਿਲਾਂ ਇਨਸਾਨੀਅਤ। ਅਸੀਂ ਉਸ ਪਰਮਾਤਮਾ ਨੂੰ ਮੰਨਣ ਵਾਲੇ ਹਾਂ ਜੀ, ਉਸ ਰੱਬ ਨੂੰ ਮੰਨਣ ਵਾਲੇ ਹਾਂ। ਜਿਹੜਾ ਵੀ ਇਨਸਾਨ ਕਿਸੇ ਵੀ ਰੂਪ ਦੇ ਵਿੱਚ ਜੇ ਗਲਤ ਕੰਮ ਕਰੇਗਾ, ਉਹ ਗੁਨਾਹਗਾਰ ਹੈ। ਤੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਜਿਹੜੀ ਦਰਖਾਸਤ ਦੇ ਕੇ ਜੋ ਬਣਦੀ ਕਾਰਵਾਈ ਹੈ, ਬਿਲਕੁਲ ਇਸ ਬੰਦੇ ਤੇ, ਇਸ ਸ਼ਖਸ ਤੇ ਕਰਾਈ ਜਾਏਗੀ।
ਠੀਕ
ਅਸੀਂ ਸਿੱਖ ਜਥੇਬੰਦੀਆਂ ਦੇ ਨਾਲ ਖੜੇ ਹਾਂ ਜੀ। ਇਨਸਾਨੀਅਤ ਨਾਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਦੇ ਨਾਲ।
ਠੀਕ ਠੀਕ।
ਬਾਬਾ ਜੀ, ਕੀ ਮਾਮਲਾ ਸੀਗਾ ਅੱਜ ਇੱਥੇ ਜਿਹੜੇ ਪਹੁੰਚੇ ਹੈਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਦੇਖਦੀਆਂ ਪਈਆਂ ਦੇਸਾਂ ਪ੍ਰਦੇਸਾਂ ਦੇ ਵਿੱਚ, ਸਾਰੇ ਦਾ ਪਹਿਲਾਂ ਫਤਿਹ ਗਜਾਓ ਸਾਰੇ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੂਜੀ ਗੱਲ ਇਹ ਤੇ ਮੁੱਖ ਜਥੇਦਾਰ ਸਾਡਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਰਾਜਾ ਰਾਜ ਸਿੰਘ ਦੀ ਰੇਂਜ ਦੇ ਹੇਠਾਂ ਰਹਿੰਦੇ ਆ, ਤੇ ਹੁਣ ਵੀ ਇਹੀ ਉਹਨਾਂ ਦੀ ਰੇਂਜ ਦੇ ਹੇਠਾਂ ਰਹਿ ਕੇ ਕੰਮ ਕਰਦੇ ਆ। ਤੇ ਇੱਕ ਸਾਨੂੰ ਇੱਕ ਭੂੰਡ ਆਸ਼ਕ ਮਿਲਿਆ ਸੀਗਾ, ਅਸੀਂ ਉਹਦਾ ਪਤਾ ਕਰਨ ਵਾਸਤੇ ਆਏ ਸੀ ਇੱਥੇ, ਪਰ ਉਹ ਬੰਦਾ ਮਿਲਿਆ ਨਹੀਂ ਹੈਗਾ ਇੱਥੇ ਅਜੇ ਇਸ ਟਾਈਮ ਤੇ। ਪਰ ਮੈਂ ਤੁਹਾਡੇ ਸਾਹਮਣੇ ਸੰਗਤ ਜੀ ਪਹਿਲਾਂ ਕਹਿ ਦਿੰਦਾ ਵੀ ਹਜੇ ਮੈਂ ਵੀਡੀਓ ਨਹੀਂ ਦਿਖਾਉਣੀ ਹੈਗੀਆਂ, ਜੋ ਵੀਡੀਓ ਮੇਰੇ ਕੋਲੇ ਆ ਚੁੱਕੀਆਂ ਨੇ, ਵੀਡੀਓ ਉਦੋਂ ਦਿਖਾਊਂਗਾ ਜਦੋਂ ਮੇਰੇ ਕੋਲੇ ਉਹ ਭੂੰਡ ਆਸ਼ਕ ਆ ਜਾਊਗਾ। ਤੇ ਮੇਰੀ ਬੇਨਤੀ ਉਹਨੂੰ ਇਹ ਆ ਵੀ ਜਿੱਥੇ ਵੀ ਤੂੰ ਹੈਗਾ, ਸੁੱਚ ਸੁੱਚ ਬੰਦ ਕਰਕੇ ਬੈਠਾ, ਜਿੱਥੇ ਮਰਜ਼ੀ ਬੈਠਾ, ਤੂੰ ਮੇਰੇ ਕੋਲੇ ਆਣ ਕੇ ਮਿਲ ਲਾ ਤੇ ਤੇਰਾ ਭਲਾ ਹੋ ਜਾਊਗਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ।
ਨਹੀਂ ਵੀ ਕਿੱਦਾਂ ਦੀਆਂ ਵੀਡੀਓ ਹੈ, ਕੀ ਮਾਮਲਾ ਹੈ?
ਬਾਬਾ ਜੀ, ਕੌਣ ਹੈ, ਕੌਣ ਹੈ ਇਹ? ਵੀਡੀਓ ਦੇ ਕੀ ਲੱਗਦਾ?
ਬਾਬਾ ਜੀ, ਇਹਦੇ ਵਿੱਚ ਇਦਾਂ ਦੀਆਂ ਵੀਡੀਓ ਨੇ, ਇੱਥੇ ਕਮਰਾ ਹੈਗਾ, ਗੰਦੀਆਂ ਵੀਡੀਓ ਨਹੀਂ ਅਸੀਂ ਦਿਖਾ ਸਕਦੇ ਜਿਹੜੇ ਬੱਚਿਆਂ ਦੇ ਮੂਹਰੇ ਵੀ ਆ ਸਕਦੀਆਂ ਨੇ। ਇੱਕ ਜਿਹੜਾ ਕਾਂਡ ਦੇਖਿਆ ਨਾ ਤੁਸੀਂ, ਨਾਨਕਸਰ ਵਾਲਿਆਂ ਦਾ, ਉਹ ਤੋਂ ਵੀ ਭੈੜੀਆਂ ਵੀਡੀਓ ਨੇ। ਇੱਕ ਫਿਰ ਇੱਕ ਹੋਰ ਹੋਇਆ, ਇੱਕ ਸਾਧੂ ਜਿਹਾ ਸੀਗਾ ਸ਼ੰਕਰਾਮ ਦਾ, ਉਹ ਵੀ ਉਹ ਵੀ ਆਸ਼ਿਕ ਸੀਗਾ, ਭੂੰਡ ਆਸ਼ਿਕ, ਉਹ ਵੀ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਉਸ ਤੋਂ ਵੀ ਭੈੜੀਆਂ ਵੀਡੀਓ ਸਾਡੇ ਕੋਲੇ ਹੈਗੀਆਂ ਨੇ। ਤੇ ਕਿਦਾਂ ਕਿੱਦਾਂ ਦਿਖਾ ਦੀ।
ਨਹੀਂ, ਇਹਦਾ ਗੁਰੂ ਘਰ ਦੇ ਨਾਲ ਕੀ ਅਹ, ਤੁਸੀਂ
ਉਹ ਗੁਰੂ ਘਰ ਦੇ ਨਾਲ ਇਹ ਆ ਵੀ ਗੁਰੂ ਘਰ ਦੇ ਵਿੱਚ ਇਹ ਰਹਿੰਦਾ। ਇਹੀ ਮੁੰਡਿਆਂ ਕੋਲੇ ਗਏ ਸੀ, ਉਹ ਕਹਿੰਦੇ ਉਹਨਾਂ ਨੇ ਪੱਲਾ ਝਾੜਤਾ ਜੀ, ਉਹ ਬੰਦਾ ਇੱਥੇ ਨਹੀਂ ਹੈਗਾ ਗਾ। ਤੇ ਸਾਡੇ ਕੋਲੇ ਫੋਟੋਆਂ ਹੈਗੀਆਂ ਨੇ ਸਾਡੇ ਕੋਲੇ, ਪਰ ਫੋਟੋਆਂ ਹੀ ਦਿਖਾ ਨਹੀਂ ਸਕਦੇ ਜੀ। ਠੀਕ ਹੈ।
ਗੁਰੂ ਘਰ 'ਚ ਉਹਦਾ ਕੀ ਰੋਲ ਸੀਗਾ?
ਰੋ ਰੋ ਕਹਿੰਦੇ ਸਾਨੂੰ ਜਿੱਥੋਂ ਤੱਕ ਸਾਡੇ ਕੋਲੇ ਪ੍ਰੂਫ ਪਏ ਹੋਏ ਆ, ਡਾਕੂਮੈਂਟ ਪਏ ਹੋਏ ਆ, ਉਹ ਉਹਦਾ ਆਪ ਮਾਲਕ ਹੈ ਗੁਰਦੁਆਰੇ ਦਾ, ਗੁਰੂ ਘਰ ਦਾ ਮਾਲਕ ਆਪ ਹੈ। ਤੇ ਉਹ ਕਹਿੰਦਾ ਉਹ ਬੰਦੇ ਨੇ ਇੱਥੇ ਆਣ ਕੇ ਗਲਤ ਕੰਮ ਕੀਤਾ। ਇਹ ਵੀਡੀਓ ਸਾਰੀਆਂ ਦੇਖ ਲਿਆ, ਕਮਰੇ ਵੀ ਚੈੱਕ ਕਰ ਲਿਆ, ਤੇ ਜਿਹੜਾ ਇੱਕ ਦਫ਼ਤਰ ਹੈ ਉਹ ਦਫ਼ਤਰ ਦੀ ਵੀਡੀਓ ਮੈਨੂੰ ਸੌ ਪਰਸੈਂਟ ਉਹੀ ਆ।
ਨਿਹੰਗ ਜਥੇਬੰਦੀਆਂ ਹੁਣ ਕੀ ਕਾਰਵਾਈ ਪਾਉਣਗੀਆਂ?
ਪਾਉਣਗੇ ਜੀ ਕਾਬੂ ਤੇ ਦੇਖਦੇ ਆ, ਜੇ ਨਾ ਹੋਇਆ ਇਹ ਸੰਗਤ ਜੇ ਜੇ ਇਹਨਾਂ ਨੇ ਵੜਨ ਦਿੱਤਾ ਨਹੀਂ ਤਾਂ ਸੰਗਤ ਆਪ ਹੀ ਬਿਠਾਵਾਂਗੇ, ਸਿੰਘ ਬਿਠਾਵਾਂਗੇ, ਆਪ ਕੱਪ ਕਰਾਂਗੇ ਤੇ ਕਾਰਵਾਈ। ਤੇ ਜਿਹਨੇ
ਜਿਹਦੇ ਅਹ, ਤੁਸੀਂ ਕਹਿ ਰਹੇ ਹੋ ਵੀ ਵੀਡੀਓ ਗਲਤ ਵੀਡੀਓਜ਼ ਹੈ, ਜਿਹਦੇ ਨਾਲ ਹੈ, ਉਹਦੇ ਬਾਰੇ ਕੁਝ ਪਤਾ ਲੱਗਿਆ ਹਜੇ ਤੱਕ?
ਪਤਾ ਨਹੀਂ, ਉਹ ਫੋਨ ਬੰਦ ਕੀਤਾ ਹੋਇਆ। ਉਹ ਬੰਦੇ ਜਿਹੜੇ ਹੈਗੇ ਉਹ ਕਹਿ ਰਹੇ ਵੀ ਅਸੀਂ ਉਨਕੇ ਵੀ ਫੋਨ ਕਰਕੇ ਬੁਲਾ ਲਓ, ਕਹਿੰਦੇ ਵੀ ਅਸੀਂ ਮਾਲਕ ਆ। ਇੱਕ ਜਿਹੜਾ ਦਫ਼ਤਰ ਆ ਉਹਦੇ ਵਿੱਚ ਚਾਬੀ ਆ ਇੱਕ, ਉਹ ਜਿਹੜੀ ਚਾਬੀ ਜੇ ਦਫ਼ਤਰ ਖੋਲ੍ਹ ਜਾਵੇ ਤੇ ਵਿੱਚੋਂ ਅੱਧਾ ਸਮਾਨ ਕੁਛ ਨਿਕਲ ਸਕਦਾ, ਮਿਲ ਸਕਦਾ। ਤੇ ਹੁਣ ਤਾਂ ਉਹ ਦਫ਼ਤਰ ਵੀ ਇਹ ਕਹਿੰਦੇ ਸਾਡੇ ਕੋਲ ਚਾਬੀ ਨਹੀਂ ਹੈਗੀ, ਖੋਲ ਹੀ ਨਹੀਂ ਰਹੇ।
ਨਹੀਂ, ਗੁਰੂ ਘਰ ਦਾ ਮਾਲਕ ਕਿਸ ਤਰ੍ਹਾਂ ਹੋ ਸਕਦਾ ਜੀ?
ਜਿਹਦੇ ਮਾਲਕ ਹੈ ਤੇ ਫਿਰ ਚਾਬੀ ਕਿਉਂ ਨਹੀਂ ਹੈਗੀ?
ਮਤਲਬ ਕੋਈ ਸੰਸਥਾ, ਕੋਈ ਕਮੇਟੀ?
ਉਹ ਕਹਿ ਰਹੇ ਆ, ਮੈਨੂੰ ਸਾਨੂੰ ਪਤਾ ਲੱਗਿਆ ਵੀ ਉਹ ਕਹਿੰਦੇ ਵੀ ਸਾਨੂੰ ਜਿੱਥੋਂ ਪਤਾ ਲੱਗਿਆ, ਜਿੱਥੋਂ ਵੀਡੀਓ ਆਈਆਂ ਨੇ ਨਾ ਸਾਡੇ ਕੋਲੇ ਲੀਕ ਹੋ ਕੇ, ਉਹ ਕਹਿੰਦੇ ਸੀ ਵੀ ਉਹ ਮਾਲਕ ਆ, ਉਹਦੇ ਕਈ ਕਈ ਪਲਾਟ ਵੀ ਹੈਗੇ ਆ, ਹੋਰ ਵੀ ਹੈਗੇ ਆ, ਤੇ ਗੁਰੂ ਘਰ ਬਣਾਇਆ ਉਹਦੇ ਨਾਲ, ਤੇ ਕਿਰਾਇਆ ਵੀ ਲੈਂਦਾ, ਪੈਸੇ ਵੀ ਲੈਂਦਾ, ਨਾਲ ਕਮੇਟੀ ਉਹਨੇ ਬਣਾਈ ਹੋਈ ਆ, ਮੂਹਰੇ ਕਮੇਟੀ ਹੋ ਕੇ ਕੰਮ ਕਰਦੀ ਹੈਗੀ, ਆਪ ਉਹ ਪਿੱਛੇ ਰਹਿੰਦਾ ਹੈ।
ਹਾਂ, ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਵੀਡੀਓ ਤੁਹਾਡੇ ਕੋਲ ਹੈਗੀਆਂ ਨੇ, ਉਹਦੇ ਵਿੱਚ ਉਸ ਮਹਿਲਾ ਦਾ ਕੀ ਰੋਲ ਹੈਗਾ ਔਰ ਕੌਣ ਹੈ ਉਹ ਮਹਿਲਾ?
ਮੇਲਾ ਰੋਲ ਉਹਦੇ ਵਿੱਚ ਇਹੀ ਆ ਵੀ ਸਾਡੇ ਕੋਲੇ ਅਜੇ ਵੀਡੀਓ ਆਈ ਆ, ਉਹਦੇ ਵਿੱਚ ਪੂਰਾ ਗੰਦ ਦਿਖਾਇਆ ਹੋਇਆ, ਤੇ ਉਹਦੇ ਵਿੱਚ ਅਸੀਂ ਮਹਿਲਾ ਤਾਂ ਜਾਣਦੇ ਨੇ ਨਾ ਹੀ ਨਹੀਂ ਜਾਣਦੇ ਗੇ। ਸਾਨੂੰ ਉਹਦੇ ਨਾਲ ਕੋਈ ਗਲਤ ਹਰਕਤਾਂ ਕੀਤੀਆਂ, ਮਾੜੀਆਂ ਹਰਕਤਾਂ ਕੀਤੀਆਂ, ਪਰ ਉਹ ਜਾਣਦੇ ਨਹੀਂ ਹੈਗੇ ਅਸੀਂ ਉਹਨੂੰ।
ਤੇ ਗੁਰੂ ਘਰ ਦੇ ਵਿੱਚ ਵੀਡੀਓ ਜਾਂ ਕਿਤੇ ਹੋਰ ਜਗ੍ਹਾ ਤੇ ਬਣੀ ਹੈ?
ਉਹ ਵੀਡੀਓ ਗੁਰੂ ਘਰ ਦੀ ਆ, ਜਿਹੜੇ ਹਿਸਾਬ ਨਾਲ ਹੁਣ ਇਸ ਟਾਈਮ ਮੈਂ ਵੀਡੀਓ ਮਿਲਾਈ ਹੈ, ਵੀਡੀਓ ਆ ਜਗ੍ਹਾ ਨਾਲ ਮਿਲਾਈ ਹੈ, ਜਿੱਦਾਂ ਉੱਥੇ ਰੰਗ ਵੀਡੀਓ ਦੇ ਵਿੱਚ ਲੱਤਾਂ, ਜਿੱਦਾਂ ਉਹਦਾ ਕੈਮਰੇ, ਉਹਦਾ ਫੋਟੋਆਂ ਪਈਆਂ, ਸਾਰਾ ਕੁਝ ਉੱਥੇ ਪਈਆਂ ਨੇ, ਉਹੀ ਚੀਜ਼ਾਂ ਨੇ ਉਹ ਦਫ਼ਤਰ ਦੇ ਵਿੱਚ ਹੈਗੀਆਂ।
ਨਾਲ ਨਾਲ ਦੇ ਮਤਲਬ ਦਫ਼ਤਰ 'ਚ ਹੈ?
ਹਾਂ, ਨਾਲ ਦਫ਼ਤਰ ਆ, ਦੇਖ ਲਓ, ਮਾਰ ਲਓ ਕੈਮਰਾ, ਦਫ਼ਤਰ ਲੱਗਿਆ, ਆਜੋ ਦਿਖਾਣਾ ਤੁਹਾਨੂੰ, ਆਜੋ ਸਾਰੇ ਚੈੱਕ ਕਰੋ।
ਉਹ ਉਹਨਾਂ ਦੀ ਕਮੇਟੀ ਨੂੰ ਨਹੀਂ ਪਤਾ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਜਾਂ ਕੁਝ ਵੀ?
ਉਹ ਯਾਰ ਬਾਬਾ ਜੀ, ਮੈਂ ਉਹਨੂੰ ਇੱਕ ਫੋਟੋ ਦਿਖਾਈ ਹੈ, ਸਾਹਮਣੇ ਉਹ ਪਾਗਲ ਹੋ ਗਿਆ। ਉਹ ਬਾਈ ਜੀ ਮੇਰਾ ਬੱਚਾ, ਮੇਰਾ ਪੁੱਤ ਸੇਵਾ ਕਰਦਾ ਹੈਗਾ, ਚੱਲ ਮੈਂਬਰ ਆ, ਉਹ ਮੱਥੇ ਤੇ ਸਿਰ ਹੱਥ ਮਾਰ ਕੇ ਰੋਣ ਲੱਗ ਗਿਆ।
ਆਪਦੇ ਕਮੇਟੀ ਮੈਂਬਰ ਇਹਨਾਂ ਦੇ?
ਆਪ ਹਾਂ, ਆਪਣੇ ਬੰਦੇ, ਉਹ ਇੱਕ ਫੋਟੋ ਦਿਖਾਈ ਇੱਥੇ ਮੁੰਡੇ ਬੈਠੇ ਖੜੇ ਹੋਏ ਵਿਚਾਰੇ, ਇੰਨਾ ਕੁ ਵਿਚਾਰੇ ਨੂੰ ਨਾ ਮੈਨੂੰ ਛੇ ਦਿਨ ਨੀਂਦ ਨਹੀਂ ਆਈ ਜਿੱਦਣ ਦੀ ਮੇਰੇ ਕੋਲੇ ਵੀਡੀਓ ਆਇਆ। ਮੈਂ ਭੱਜਿਆ ਫਿਰਦਾ ਵੀ ਮੈਂ ਕਿਹਾ ਕਾਂਡ ਕਿੱਥਾਂ ਹੋ ਗਿਆ, ਵੀ ਗੁਰੂਆਂ ਘਰਾਂ ਦੇ ਵਿੱਚ ਤਾਂ ਸੰਗਤ ਆਉਂਦੀ ਆ, ਸਾਡੇ ਬੱਚੇ ਕਿੱਦਾਂ ਕਿੱਦਾਂ ਦੇਖਦੇ ਹੋਣਗੇ ਸਾਡੇ ਘਰਾਂ ਦੇ ਵਿੱਚ, ਕਿੱਦਾਂ ਜਾਣਗੇ ਗੁਰੂ ਘਰਾਂ ਦੇ ਵਿੱਚ ਬੱਚੇ ਸਾਡੇ, ਗੁਰੂ ਘਰਾਂ ਦੇ ਵਿੱਚ ਸਾਡੇ ਇਹ ਕੰਮ ਹੋਣ ਲੱਗ ਜਾਣ ਤਾਂ ਲੱਖ ਲਾਹਨਤ ਆ ਇਦਾਂ ਦੇ ਕੀਰਤਨ ਕਰਨ। ਆ ਇੱਥੇ ਬੰਦਾ ਯਾਰ ਕੀਰਤਨ ਕਰਦਾ, ਮੈਂ ਤੁਹਾਨੂੰ ਦਿਖਾਉਣਾ ਹੈਗਾ।
ਲਾ ਲਈ ਲੈ ਲਈ ਲੈ ਲਈ ਕੋਈ ਨਾ, ਤਸਵੀਰ ਅਸੀਂ ਕਰ ਲਈਏ।
ਲੈ ਲਈ ਆਹ ਹੀ ਆ ਬੰਦਾ, ਆਹ ਦੇਖੋ, ਆਹ ਚੌਰਾ,
ਹਾਂ, ਕਰ ਲਈ ਕਰ ਲਈ।
ਠੀਕ ਹੈ ਜੀ।
ਇਹ ਚੌਰੇ ਨੂੰ ਕਹਿੰਦਾ ਮੇਰੇ ਸਾਹਮਣੇ ਆ ਜਾ ਬੰਦਿਆਂ ਤਰ੍ਹਾਂ, ਤੇ ਮੈਂ ਜਲੂਸ ਤੇਰਾ ਬੜਾ ਕਰੂੰ ਤੇ ਡਾਂਗ ਤੇਰੇ ਉਹ ਫੇਰਨੀ ਆ।
ਤੁਹਾਨੂੰ ਤੁਹਾਨੂੰ
ਤੇ ਸਰਕਾਰ ਨੂੰ ਵੀ ਬੇਨਤੀ ਆ, ਮੈਂ ਸਰਕਾਰ ਨੂੰ ਅਫਸਰਾਂ ਕੋਲੇ ਜੇ ਕੋਈ ਗੱਲ ਨਹੀਂ ਕੀਤੀ ਗੀ, ਅਸੀਂ ਕਾਰਵਾਈ ਕਰਨ ਆਏ ਸੀਗੇ, ਅਫਸਰਾਂ ਨੂੰ ਬੇਨਤੀ ਆ ਵੀ ਇਹ ਤੇ ਫੜ ਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ।
ਹੁਣ ਕੀ ਅਲਟੀਮੇਟਮ ਕੀ ਦਿੱਤਾ ਜਿਹੜੇ ਸੰਸਥਾ ਦੇ ਬਾਕੀ ਮੈਂਬਰ ਮਿਲੇ?
ਇਹ ਕਹਿੰਦੇ ਵੀ ਤੁਹਾਨੂੰ ਫੜ ਕੇ ਦੱਸਦੇ ਆ ਜੀ, ਦਿੰਦੇ ਆ ਕਹਿੰਦੇ, ਇਹਨਾਂ ਨੇ ਕਹਿਤਾ ਵੀ ਕਹਿੰਦੇ ਬਾਬਾ ਜੀ ਤੁਹਾਡੀ ਮਦਦ ਕਰਦੇ ਆ, ਇਹਨਾਂ ਨੇ ਸਾਫ਼ ਕਹਿਤਾ ਸਾਨੂੰ ਵੀ ਕਹਿੰਦੇ ਤੁਹਾਡੀ ਟਾਈਮ ਬੰਨਦੇ, ਹੁਣ ਆਪਾਂ ਕਰਦੇ ਹਾਂ ਗੱਲ ਇਹਨਾਂ
ਕੋਈ ਟਾਈਮ ਬੰਨਿਆ ਹੈ ਜਾਂ ਕਿੱਦਾਂ?
ਤੁਹਾਨੂੰ ਤੁਹਾਨੂੰ ਪੱਕਾ ਪਤਾ ਬੰਦਾ ਇਹ?
ਨਾਲ ਟਾਈਮ। ਮੈਂ ਕਿਹਾ ਜੀ ਮੈਂ ਤੁਹਾਨੂੰ ਇੱਕ ਫੋਟੋ ਦਿਖਾ ਦਿੰਦਾ, ਜਿਹੜੀ ਵੀਡੀਓ ਮੇਰੇ ਕੋਲੇ ਫੋਟੋ ਪਈ, ਇਕੱਲੀ ਫੋਟੋ ਦਿਖਾਊਂਗਾ, ਇੱਕ ਫੋਟੋ ਦਿਖਾਊਂਗਾ ਇਕੱਲੀ ਮੈਂ।
ਤੁਸੀਂ ਫੋਟੋਆਂ ਭੇਜ ਦਿਓ, ਕੋਈ ਨਾ ਫੋਟੋਆਂ ਭੇਜ।
ਬਾਬਾ ਜੀ, ਉਸ ਮਹਿਲਾ ਉਸ ਮਹਿਲਾ ਨਾਲ ਕੋਈ ਗੱਲਬਾਤ ਹੋਈ ਜਿਸ ਦੇ ਨਾਲ ਕੁਝ?
ਜੀ ਫੋਟੋ ਦਿਖਾ ਦਿਓ, ਦਿਖਾ ਲੈਣ ਦਿਓ ਇੱਕ ਫੋਟੋ।
ਮੇਲਾ ਕਹਿੰਦੇ ਨੇ ਜਦੋਂ ਆਪਣਾ ਹੋ ਜਾਵੇ ਨਾ ਆਪਣਾ, ਅੱਜ ਕੱਲ ਨੰਗਾ ਕਲਯੁਗ ਨਾਚ ਨੱਚਦਾ, ਨੰਗਾ ਨਾਚ ਹੈ ਕਲਯੁਗ, ਨੰਗਾ ਨਾਚ ਕਰਾ ਰਿਹਾ। ਮੇਰੇ ਸੁਣਨ ਚ ਆਇਆ ਉਹਦੀ ਕੁੜੀ ਸੀ, ਹੋਰ
ਤੇ ਮਹਿਲਾ ਇੱਥੇ ਰਹਿੰਦੀ ਸੀ ਇਹ?
ਨਹੀਂ ਨਹੀਂ, ਕੁੜੀ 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 ਕਿੱਦਾਂ ਸੀ?
ਮੈਨੂੰ ਉਹਦੀ ਕੁੜੀ ਉਹਨੇ ਗੋਦ ਲੈ ਕੇ ਪਾਲੀ ਸੀ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ, ਜਿੱਥੋਂ ਤੱਕ ਸਾਨੂੰ
ਗੋਦ ਲਈ ਹੋਈ ਸੀ? ਗੋਦ ਗੋਦ ਕੋਈ ਡਾਕੂਮੈਂਟੇਸ਼ਨ ਸੀ ਜਾਂ ਮੂੰਹ ਜਵਾਨੀ ਗੋਦ?
ਪਤਾ ਨਹੀਂ ਜੀ, ਹੁਣ ਮੈਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਜਿੱਥੋਂ ਤੱਕ ਗੰਦੀ ਹਰਕਤ ਆਈ ਆ, ਬੇਅਦਬੀ ਹੋ ਰਹੀ ਆ, ਮੈਂ ਤਾਂ ਉਹਦੇ ਮੁੱਦੇ ਤੱਕ ਆ ਵੀ ਜਿੱਥੋਂ ਤੱਕ ਉਹਨਾਂ ਨੇ ਮੈਨੂੰ ਦੱਸਿਆ ਸੀ, ਮਾੜਾ ਮੋਟਾ ਮੈਸੇਜ ਦਿੱਤਾ ਵੀ ਇੱਥੋਂ ਤੱਕ ਆਹ ਗੱਲਬਾਤ ਉਹਨਾਂ ਦੀ ਹੈ,
ਮੇਰਾ ਤੁਹਾਡਾ ਕਹਿਣ ਦਾ ਮਤਲਬ ਪਹਿਲਾਂ ਜਿਸ ਬੱਚੀ ਨੂੰ ਉਹਨੇ ਗੋਦ ਲਿਆ ਸੀ ਉਹਦੇ ਨਾਲ ਹੀ ਉਹਦੇ ਅ,
ਹਰਕਤਾਂ ਮਾਰੀਆਂ ਨੇ ਉਹਦੇ ਨਾਲ। ਆਹ ਦੇਖੋ, ਪਰ ਮੈਂ ਫੋਟੋ ਦਿਖਾ ਸਕਦਾ ਸੰਗਤ ਜੀ ਇਹ ਬੰਦੇ ਦੀ ਇਹਨੂੰ, ਪਰ ਮੈਂ ਉਦਾਂ ਨਹੀਂ।
ਇੱਕ ਟਿਕਾ ਕੇ ਰੱਖੋ ਕੈਮਰਾ,
ਲਓ ਜੀ ਕੱਲੀ ਫੋਟੋ ਦੇਖ ਲਓ, ਪਰ ਮੈਂ ਬੱਚਿਆਂ ਨੇ ਸਾਡਿਆਂ ਨੇ ਵੀ ਵੀਡੀਓ ਦੇਖਣੀ ਆ, ਫਿਰ ਕੀ ਗੱਲ ਸਾਡੇ ਬੱਚੇ ਸਾਡੀਆਂ ਭੈਣਾਂ ਕੱਪੜਾ ਥੋੜੀ ਪਾ ਕੇ ਦੇਖਣਗੇ ਟੀਵੀ ਦੇ ਉੱਤੇ।
ਬਾਬਾ ਜੀ ਇੱਧਰ ਨੂੰ ਕਰਿਓ ਮੜੀ,
ਆ ਲਓ ਜੀ, ਲਓ ਜੀ,
ਤੁਹਾਡਾ ਕੈਮਰਾ ਬੰਦ।
ਲਓ ਜੀ, ਲਓ
ਦੇਖ ਨਹੀਂ ਰਿਹਾ।
ਕੰਜਰ ਘਾਟ ਜੇ ਵਧਾ ਲੈਣ ਥੋੜਾ ਜਿਹਾ, ਕੀ ਹੁੰਦਾ ਜੀ। ਆ ਲਓ ਜੀ
ਬਾਬਾ ਜੀ ਬਾਬਾ ਜੀ ਇਹ ਤਾਂ ਕੱਲੇ ਦੀ ਫੋਟੋ ਦਿਖ ਰਹੀ ਹੈ।
ਬਾਬਾ ਜੀ, ਕੱਲੇ ਦੀ ਵੀ ਹੈਗੀ ਆ ਤਾਂ ਯਾਰ, ਕੱਲੀ ਸਕਰੀਨ ਸ਼ਾਟ ਲਿਆ ਨਾ ਮੈਂ ਤਾਂ ਕੱਲੇ ਦਾ, ਫਿਰ ਕੱਲੇ ਦੀ ਹੈਗੀ ਨਾ, ਕੱਲੇ ਦੀ ਦੂਜੀ ਵੀ ਹੈ ਨਾ ਥੱਲੇ, ਉਹ ਦਿਖਾ ਨਹੀਂ ਸਕਦੇ ਨਾ ਆਪਾਂ।
ਇਹ ਤਾਂ ਕੱਲੇ ਦੀ ਫੋਟੋ ਹੈ।
ਇਹ ਤਾਂ ਸ਼ਾਟ ਲਿਆ ਮੈਂ, ਇਹ ਸਿਰਫ ਸ਼ਾਟ ਲਿਆ ਦਿਖਾਉਣ ਵਾਸਤੇ ਮੀਡੀਆ ਦੇ ਵਿੱਚ।
ਟਿਕਾ ਕੇ ਦਿਖਾਇਓ, ਟਿਕਾ ਕੇ ਇੱਧਰ।
ਆ ਲਓ ਜੀ, ਇਹ ਤਾਂ ਕੱਲਾ ਸ਼ਾਟ ਲਿਆ ਜੇ ਮੈਂ, ਤੇ ਅਸੀਂ ਬੱਚਿਆਂ ਨੂੰ ਥੋੜੀ ਦਿਖਾਉਣੀ ਆ, ਸੰਗਤ ਹੁਣ ਅੱਖਾਂ ਤੇ ਪੱਟੀਆਂ ਬੰਨ ਕੇ ਥੋੜੀ ਦੇਖਣਗੀਆਂ, ਤੇ ਸਾਡੀਆਂ ਧੀਆਂ ਭੈਣਾਂ ਨੇ।
ਠੀਕ ਹੈ ਜੀ, ਚਲੋ ਜੀ। ਹੁਣ ਕੀ ਅ, ਮੁੱਕੀ ਹੈ ਕਿਆ ਹੈ, ਤੁਸੀਂ ਹੁਣ ਕੀ ਕਾਰਵਾਈ ਇੱਥੇ ਕੀ ਕਰਕੇ ਕੀ ਚੱਲੇ ਹੋ?
ਅਸੀਂ ਇੱਥੇ ਕਾਰਵਾਈ ਇਹ ਕਰਨੀ ਹੈਗੀ ਆ, ਇਹ ਬੰਦਾ ਲੱਭਣਾ ਹੈਗਾ ਕਿੱਥੇ ਆ, ਇਹਨੂੰ ਪਰਚਾ ਪਵਾਵਾਂਗੇ ਤੇ ਇਹ ਤੇ ਕਾਰਵਾਈ ਜਿਹੜੀ ਸਰਕਾਰ ਕੋਲੋਂ ਸਰਕਾਰ ਕੋਲੋਂ ਕਾਰਵਾਈ ਕਰਾਵਾਂਗੇ ਅਸੀਂ। ਅਸੀਂ ਜੇ ਨਾ ਕੀਤੀ ਸਰਕਾਰ ਨੇ, ਫਿਰ ਸੰਗਤ ਸਿੰਘਾਂ ਦਾ ਡੰਡਾ ਦਾ ਕਾਇਮ ਹੁੰਦਾ ਹੀ ਆ, ਡੰਡਾ ਜ਼ਰੂਰ ਵਿਰੂਗਾ। ਜਿੱਥੇ ਵੀ ਮਿਲ ਗਿਆ ਜੀ ਫੇਰ ਨਾ ਉਹਨੂੰ ਬੰਦਿਆਂ ਤਰ੍ਹਾਂ ਕਹਿੰਦੇ ਵੀ ਬੰਦਿਆਂ ਤਰ੍ਹਾਂ ਆ ਜਾ। ਤੇ ਸੰਗਤਾਂ ਨੂੰ ਬੇਨਤੀ ਹੈ ਤੇ ਵੱਧ ਤੋਂ ਵੱਧ ਇਹਦੇ ਵਿੱਚ ਆਪਾਂ ਮਦਦ ਕਰੀਏ, ਜਿੱਥੇ ਵੀ ਕਿਤੇ ਇਦਾਂ ਦਾ ਕੰਮ ਹੁੰਦਾ, ਕੋਈ ਕਾਂਡ ਕਰਦਾ ਵੀ ਉਹਨਾਂ ਨੂੰ ਆਪਾਂ ਫੜਿਆ ਕਰੀਏ। ਇਦਾਂ ਦੇ ਭੂੰਡ ਆਸ਼ਕ ਜਿਹੜੇ ਤੁਰੇ ਫਿਰਦੇ ਆ, ਸਾਡੇ ਗੁਰੂਆਂ ਘਰਾਂ ਨੂੰ ਬਦਨਾਮ ਕਰਦੇ ਪਏ ਆ, ਪਤਾ ਨਹੀਂ ਕਿਹੜਾ ਗਰਦਾਰ ਹੈ ਸਾਡੇ। ਦੇਖੋ ਆਹ ਗਰਦਾਰ ਹੈ ਅਸਲੀ। ਕਹਿੰਦੇ ਸਰਦਾਰ, ਕਹਿੰਦੇ ਸਰਦਾਰ ਜਿਹੜੇ ਹੁੰਦੇ ਆ ਨਾ, ਉਹਨਾਂ ਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਗਰਦਾਰ ਆ, ਉਹਨਾਂ ਦੀਆਂ ਹਰਕਤਾਂ ਤੋਂ ਪਤਾ ਲੱਗਦਾ ਜੀ ਗਰਦਾਰ ਤੇ ਸਰਦਾਰ ਤੇ ਪਿੱਠ ਪਿੱਛੇ ਵਾਰ ਕਰਨ ਵਾਲੇ, ਗੁਰੂ ਮਹਾਰਾਜ ਦੇ ਉੱਤੇ ਛੁਰੀਆਂ ਚਲਾਉਣ ਵਾਲੇ ਇਦਾਂ ਦੇ ਬੰਦੇ ਹੁੰਦੇ ਆ। ਦੇਖੋ ਕਿੰਨੇ ਵਧੀਆ ਕੀਰਤਨ ਕਰਦਾ, ਬੱਚਿਆਂ ਨੂੰ ਸਾਰਾ ਕੁਝ ਸਿਖਾਉਂਦਾ ਹੈਗਾ। ਸੰਗਤ ਜੀ, ਤਾਂ ਦੇਖ ਲਓ ਕੀ ਹਾਲ ਕਰਤੂਤਾਂ ਦੇਖ ਲਓ ਦੀਆਂ ਕੀ ਨੇ।
ਬਾਬਾ ਜੀ, ਮੀਡੀਆ ਨੂੰ ਤੁਸੀਂ ਕੋਈ ਸਬੂਤ ਨਹੀਂ ਦੇ ਰਹੇ, ਗੱਲ ਤਾਂ ਹੈ ਤੁਹਾਡੇ ਕੋਲ ਬਹੁਤ ਸਬੂਤ ਹੈ, ਮੈਂ ਮੀਡੀਆ ਨੇ ਖਬਰ ਚਲਾਣੀ ਹੈ, ਕੁਝ ਸਬੂਤ ਤਾਂ ਹੋਵੇ ਕੁਝ
ਸਬੂਤ ਮੈਂ ਦਊਂਗਾ ਜੇ, ਮੈਂ ਸਬੂਤ ਬਾਬਾ ਜੀ ਮੈਂ ਤੁਹਾਨੂੰ
ਬਿਨਾਂ ਬਿਨਾਂ ਸਬੂਤ ਤੋਂ
ਫੈਕਟ।
ਦਿੱਤੀ ਆ, ਜਦੋਂ ਕਿ ਬੰਦਾ ਚਲਾ ਨਹੀਂ ਨਾ ਸਕਦੇ ਆਪਾਂ ਜਿੰਨੇ ਚਿਰ ਬੰਦਾ ਨਹੀਂ, ਆਪਾਂ ਉਹਦੇ ਕੋਲੋਂ ਪੁੱਛਣਾ ਹੈਗਾ, ਉਹਦੇ ਕੋਲੋਂ ਪੁੱਛਣਾ ਵੀ ਹਾਂ ਸੱਚ ਦੱਸ।
ਖਬਰ ਚੱਲਣੀ ਨਹੀਂ ਬਾਬਾ ਜੀ, ਤੁਸੀਂ ਬਾਈਟ ਦੇਤੀ, ਇਹ ਚੱਲਣੀ ਨਹੀਂ।
ਅਸ਼ਲੀਲ ਇੰਨੀਆਂ ਵੀਡੀਓ ਆਪਾਂ
ਨਹੀਂ, ਜੇ ਤੁਹਾਨੂੰ ਲੱਗਦਾ ਕਿ ਇਹ ਵੀਡੀਓ ਜਿਹੜੀ ਹੈ ਸੱਚ ਨਹੀਂ ਹੋ ਸਕਦੀਆਂ, ਜੇ ਸੱਚ ਹੈ ਤਾਂ ਫਿਰ ਦਿਖਾ ਦਿਓ ਨਾ।
ਇੰਨੀਆਂ ਸੀ ਚਲਾਣੀ ਸੱਚ ਨੇ ਸੌ ਪਰਸੈਂਟ ਤੇ ਦਿਖਾਉਣੀ ਆ ਇਹ ਬਾਬਾ ਜੀ, ਉਹਨਾਂ ਨੂੰ ਬੰਦੇ ਨੂੰ ਫੜਾਂਗਾ, ਹੈਲਟ ਹੋ ਜੂ, ਵੀਡੀਓ ਹੈਲਟ ਹੋ ਜਾਊਗਾ, ਹੈਲਟ ਹੋ ਜਾਊਗਾ ਉਹ ਬੰਦਾ।
ਬਾਬਾ ਜੀ, ਫਿਰ ਬਾਈਟ ਦੇਣ ਦਾ ਫਾਇਦਾ ਨਹੀਂ, ਉਹ ਚੱਲਣੀ ਨਹੀਂ ਖਬਰ ਇਦਾਂ ਬਿਨਾਂ ਸਬੂਤ ਤੋਂ।
ਨਹੀਂ, ਅਸੀਂ ਬਲਰ ਕਰਕੇ ਹੀ ਚਲਾਵਾਂਗੇ, ਸਾਨੂੰ ਵੀ ਸਾਡੀ ਜ਼ਿੰਮੇਵਾਰੀ ਦਾ ਪਤਾ ਹੈ, ਅਸੀਂ ਏਦਾਂ ਤਾਂ ਨਹੀਂ ਚਲਾਵਾਂਗੇ।
ਚਲੋ ਆਪਾਂ ਚਲਾਵਾਂਗੇ ਹੀ ਨਹੀਂ।
ਚਲੋ ਦੇ ਦਾਂਗੇ ਜੀ, ਦੇ ਦਾਂਗੇ ਬਲੋ,
ਮੈਂ ਮੈਂ ਕਹਿੰਦਾ ਮੀਡੀਆ ਨੂੰ ਚਾਹੀਦੀ ਵੀ ਨਹੀਂ ਤੁਹਾਡੀ ਜਿਹੜੀ ਤੁਹਾਡੇ ਕੋਲ ਵੀਡੀਓ ਹੈ, ਪਰ ਮੀਡੀਆ ਕੋਲ ਕੁਝ ਸਬੂਤ ਤਾਂ ਹੋਣਾ ਚਾਹੀਦਾ ਨਾ।
ਮੈਂ ਸਬੂਤ ਦੇਵਾਂਗੇ ਤੁਹਾਨੂੰ, ਸਾਰੇ ਸਬੂਤ ਦੇ ਕੇ ਚੱਲਾਂਗੇ।
ਦੇਖੀ ਭਾਜੀ,
ਉਹ ਵੀ ਬੰਦਾ ਤੁਹਾਡੇ ਮੀਡੀਆ ਜਿੰਨੇ ਬੰਦੇ ਦੇਖਦੇ ਸੰਗਤ, ਇਦਾਂ ਹੀ ਆਪਾਂ ਉਹਦੇ ਕੋਲੋਂ ਸੱਚ ਘਵਾਉਣਾ ਬੁਲਾ ਕੇ ਉਹਨੂੰ।
ਬਿਲਕੁਲ ਨਹੀਂ ਬਾਬਾ ਜੀ, ਸਾਨੂੰ ਅਸੀਂ ਵੀ ਆਪਣੀ ਜ਼ਿੰਮੇਵਾਰੀ ਜਾਣਦੇ ਹਾਂ।
ਇਹ ਆਪਾਂ
ਚੌਥਾ ਖੰਭਾ, ਸਾਨੂੰ ਜਦ ਤੱਕ ਵੀਡੀਓ ਨਹੀਂ ਸਾਡੇ ਕੋਲ ਹੋਊਗੀ ਜਾਂ ਫੋਟੋਆਂ ਨਹੀਂ ਹੋਣਗੀਆਂ, ਅਸੀਂ ਕਿੱਦਾਂ ਚਲਾਵਾਂਗੇ ਖਬਰ?
ਦੇਖੋ ਜੀ, ਇੰਨੀ ਸੰਗਤ ਮੈਨੂੰ ਦੇਖੂਗੀ, ਇੰਨੀ ਸੰਗਤਾਂ ਨੇ ਕਮੈਂਟ ਵੀ ਮਾਰ ਰਹੇ ਆ ਬਾਬਾ ਕਿੱਦਾਂ ਦੇ ਕੰਮ ਕਰਦਾ, ਅਸੀਂ ਜ਼ਰੂਰ ਦੇਵਾਂਗੇ। ਆਪਾਂ ਵੀਡੀਓ ਦਿਖਾ ਕੇ ਆਪਾਂ ਪਾਣੀ ਦਾ ਪਾਣੀ ਕੱਢੀਏ, ਦੁੱਧ ਦਾ ਦੁੱਧ ਕੱਢੀਏ, ਉਹਨਾਂ ਦੇ ਮੂੰਹ ਸੁਣੀਏ ਵੀ ਬਾਬਾ ਜੀ ਆਹ ਕਰਤੂਤਾਂ ਤੂੰ ਕੀਤੀਆਂ ਨੇ।
ਨਹੀਂ, ਪਰ ਉਹ ਤਾਂ ਸਾਹਮਣੇ ਨਹੀਂ ਆ ਰਹੀ ਨਾ ਹਲੇ ਤੱਕ।
ਆਊਗਾ ਸਾਹਮਣੇ, ਕਿੰਨਾ ਕੁ ਚਿਰ ਭੱਜ ਲੂਗਾ? ਮਹੀਨਾ ਬਾਅਦ, ਹਫਤਾ ਭੱਜ ਲੂ, ਦੋ ਦਿਨ ਭੱਜ ਲੂ, ਤਿੰਨ ਦਿਨ ਭੱਜ ਲੂ, ਕਿੰਨਾ ਭੱਜ ਲੂਗਾ? ਸਵੇਰੇ ਸੀਪੀ ਸਾਹਿਬ ਦਾ ਅਸੀਂ ਦਰਖਾਸਤ ਦਿੰਦੇ ਆ ਸਾਰੇ ਜਾਣੇ ਇਕੱਠੇ ਹੋ ਕੇ, ਜਿਹੜੇ ਚੋਰ ਹੁੰਦੇ।
ਚਲੋ ਹੁਣ ਤੁਸੀਂ ਵੀਡੀਓ ਜਾਂ ਕ- ਕੋਈ ਫੋਟੋ ਨਸ਼ਰ ਕਰ ਰਹੇ ਹੋ ਜਾਂ ਥੋੜੀ ਬਹੁਤ ਦਿਖਾ ਰਹੇ ਹੋ ਤਾਂ ਜੋ ਅਸੀਂ ਵੀ ਖਬਰ ਚਲਾ ਸਕੀਏ।
ਚਲੋ ਮੈਂ ਤੁਹਾਨੂੰ ਇੱਕ ਵੀਡੀਓ ਦੇ ਦੂੰਗਾ, ਸਿਰਫ ਇੱਕ ਫੋਟੋ ਦਊਂਗਾ, ਵੀਡੀਓ ਨਹੀਂ ਦਊਂਗਾ, ਠੀਕ ਆ?
ਠੀਕ ਹੈ ਜੀ,
ਤੇ ਉਹ ਤੁਸੀਂ ਚਲਾਓ ਲਾ ਕੇ, ਤੇ ਉਹਨੂੰ ਵੀ ਕਹਿਣਾ ਚਾਹੁੰਦੇ ਵੀ ਬੰਦਾ ਬਣ ਜਾ, ਬੰਦੇ ਦਾ ਪੁੱਤ ਬਣ ਕੇ।
ਬਲਰ ਬੰਦ, ਠੀਕ ਹੈ ਜੀ,
ਤੇ ਅਫਸਰਾਂ ਨੂੰ ਬੇਨਤੀ ਹੈ, ਤੇ ਬੇਨਤੀ ਅਫਸਰਾਂ ਨੂੰ ਇਹ ਵੀ ਤੁਸੀਂ ਸਾਡੇ ਸਾਡਾ ਸਾਥ ਦਿਓ।
ਹਾਂਜੀ,
ਇਦਾਂ ਦੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਕੰਮ ਹੁੰਦੇ ਆ, ਮਾੜੇ ਕੰਮ ਕਰਦੇ ਆ, ਵੀ ਇਹਨਾਂ ਦੇ ਆਪਾਂ ਨੱਥ ਪਾ ਲਈਏ। ਅਫਸਰ ਸਾਡਾ ਸਾਥ ਦੇਣ। ਸੀਪੀ ਸਾਹਿਬ ਨੂੰ ਵੀ ਬੇਨਤੀ ਹੈ ਵੀ ਤੁਸੀਂ ਜਲਦ ਤੋਂ ਜਲਦ ਇਹ ਆਪਾਂ ਇਹ ਬੰਦੇ ਤੱਕ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਕਿ ਕਿ ਕੋਈ ਇੱਕ ਗੁਰਦੁਆਰਾ ਸਾਹਿਬ ਦੇ ਜਿਹੜਾ ਕਥਾਵਾਚਕ ਹੈਗੇ ਨੇ, ਅਸ਼ਲੀਲ ਵੀਡੀਓ ਹੈ। ਸਰ, ਕੀ ਪੂਰਾ ਮਾਮਲਾ?
ਇਹ ਸਾਡੇ ਕੋਲ ਨਿਹੰਗ ਜਥੇਬੰਦੀ ਜਥੇਦਾਰ ਸਾਹਿਬ ਆਏ ਸੀ ਪਰਸੋਂ, ਜਿਨ੍ਹਾਂ ਨੇ ਸਾਡੇ ਧਿਆਨ 'ਚ ਮੈਂ ਲਾਇਆ ਸੀ ਕਿ ਇਹ ਸ਼ਿਵਾਜੀ ਨਗਰ 'ਚ ਗੁਰਦੁਆਰਾ ਸਾਹਿਬ ਹੈ, ਉੱਥੇ ਆਹ ਵੀਡੀਓ ਵਾਇਰਲ ਹੋਈ ਹੈ। ਜਿਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ, ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਹੈ ਉਹਨਾਂ ਨਾਲ ਤਾਲਮੇਲ ਕੀਤਾ, ਜਿਨ੍ਹਾਂ ਨੇ ਸਾਨੂੰ ਪੂਰੀ ਉੱਥੇ ਦੱਸਿਆ ਕਿ ਇਹ ਜਿਹੜੀ ਵੀਡੀਓ ਹੈਗੀ ਹੈ ਜਿਸ ਕਮਰੇ ਦੀ ਲੱਗਦੀ ਹੈ, ਸਾਡੇ ਉੱਥੇ ਕ ਕਮਰਾ ਹੈ ਨਹੀਂ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ, ਕੋਈ ਬਾਹਰਲੀ ਵੀਡੀਓ ਹੈਗੀ ਹੈ। ਜਿਹੜੇ ਕਥਾਵਾਚਕ ਸੀ ਉਹ ਬੁੱਧਵਾਰ ਅਤੇ ਐਤਵਾਰ ਨੂੰ ਉੱਥੇ ਕਥਾ ਕਰਨ ਆਉਂਦੇ ਸੀ, ਮਗਰ ਉਹ ਉੱਥੇ ਉਹਨਾਂ ਦੀ ਰਿਹਾਇਸ਼ ਨਹੀਂ ਸੀ, ਆ ਕੇ ਕਰਕੇ ਚੱਲ ਜਾਂਦੇ ਸੀ ਅਤੇ ਹੋ ਸਕਦਾ ਉਹ ਕਿਤੇ ਬਾਹਰਲੀ ਵੀਡੀਓ ਹੋਵੇ। ਅਤੇ ਜਿਸ ਸੰਬੰਧੀ ਮੈਨੇਜਮੈਂਟ ਨੇ ਵੀ ਕਿਹਾ ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਣ ਅਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਕਮਰੇ ਚੈੱਕ ਕਰਵਾ ਦੇਵਾਂਗੇ, ਉਹਨਾਂ ਦੀ ਤਸੱਲੀ ਕਰਵਾਵਾਂਗੇ ਕਿ ਇਹ ਇਹ ਵੀਡੀਓ ਉੱਥੇ ਦੀ ਹੈ ਨਹੀਂ ਹੈ।
ਸਰ, ਉਹ ਲੇਡੀਜ਼ ਉੱਥੇ ਦੀ ਹੈ ਜਾਂ ਕੋਈ ਕੌਣ ਹੈ?
ਨਹੀਂ, ਲੇਡੀਜ਼ ਬਾਰੇ ਕੁਛ ਨਹੀਂ, ਨਾ ਲੇਡੀਜ਼ ਵਾਲੇ ਕਿਸੇ ਦੀ ਕੰਪਲੇਂਟ ਆਈ ਹੈ। ਜੇ ਤਾਂ ਇਹ ਤਾਂ ਜਥੇਦਾਰ ਸਾਹਿਬ ਵੱਲੋਂ ਸਾਨੂੰ ਜਿਹੜੇ ਹੈਗੀ ਆ ਇੱਥੇ ਆ ਕੇ ਦੱਸਿਆ ਗਿਆ ਸੀ, ਉਸ ਸੰਬੰਧੀ ਅਸੀਂ ਪੜਤਾਲ ਕੀਤੀ ਸੀ ਕਿ ਆਹ ਚੀਜ਼ ਆਹ ਮੈਟਰ ਹੈਗੀ ਗੁਰਦੁਆਰਾ ਸਾਹਿਬ, ਮਗਰ ਜਿਹੜਾ ਹੈਗੀ ਹੈ ਵੀਡੀਓ ਇਹ ਕਲੀਅਰ ਹੈਗੀ ਹੈ, ਗੁਰਦੁਆਰਾ ਸਾਹਿਬ ਦੀ ਨਹੀਂ ਹੈ। ਅਸੀਂ ਜਥੇਦਾਰ ਸਾਹਿਬ ਨੂੰ ਮੈਂ ਵੀ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਆਪਣੀ ਤਸੱਲੀ ਕਰਾਉਣੀ ਚਾਹੁੰਦੇ, ਅਸੀਂ ਤੁਹਾਨੂੰ ਨਾਲ ਹੋ ਕੇ, ਮੈਨੇਜਮੈਂਟ ਕਹਿੰਦੀ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਚੈੱਕ ਕਰਵਾਉਂਦੇ ਕਿ ਇਹ ਵੀਡੀਓ ਉੱਥੇ ਦੀ ਹੈ ਨਹੀਂ।
ਤੇ ਸਰ, ਜਿਹੜਾ ਕਥਾਵਾਚਕ ਉੱਥੇ ਗੁਰਦੁਆਰਾ ਸਾਹਿਬ ਦਾ?
ਨਹੀਂ, ਉੱਥੇ ਆਉਂਦਾ ਹੁੰਦਾ ਸੀ, ਉੱਥੇ ਸ਼- ਬੁੱਧਵਾਰ ਤੇ ਐਤਵਾਰ ਨੂੰ ਆਉਂਦਾ ਹੁੰਦਾ ਸੀ, ਮਗਰ ਪਿਛਲੇ ਵੀਹ ਪੱਚੀ ਦਿਨਾਂ ਤੋਂ ਨਹੀਂ ਆ ਰਿਹਾ। ਜਦੋਂ ਹੁਣ ਮੈਨੇਜਮੈਂਟ ਨੂੰ ਲੱਗੇ ਆ, ਉਹ ਵੀ ਨਹੀਂ ਕਹਿੰਦੇ ਕਿ ਉਹਦਾ ਫੋਨ ਸਵਿਚ ਓਵਰ ਹੈ, ਸਾਡਾ ਕੋਈ ਉਹਦੇ ਨਾਲ ਰਾਬਤਾ ਨਹੀਂ ਕਾਇਮ ਹੋਇਆ, ਮਗਰ ਉਹ ਉੱਥੇ ਰ- ਉਹਦੀ ਰਿਹਾਇਸ਼ ਹੈ ਨਹੀਂ ਸੀ।
ਸਰ, ਕਮੇ ਕਮੇਟੀ ਦਾ ਸਰ ਹੁਣ ਕੀ ਕਹਿਣਾ ਜੀ?
ਕਮੇਟੀ ਦਾ ਇਹੀ ਹੈ ਕਿ ਜੇ ਕਿ- ਕਿਸੇ ਨੂੰ ਕੋਈ ਡਾਊਟ ਹੈਗਾ, ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਏ, ਅਸੀਂ ਪੂਰਾ ਕੋਆਪਰੇਟ ਕਰਦੇ ਹਾਂ ਅਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਸਾਰੇ ਜਿਹੜੇ ਕਮਰੇ ਦਿਖਾ ਦੇਵਾਂਗੇ ਕਿ ਇਹ ਇੱਦਾਂ ਦਾ ਕੋਈ ਕਮਰਾ ਜਿਹੜਾ ਹੈ ਨਹੀਂ ਜਿਹੜਾ ਕੋਈ ਵੀਡੀਓ 'ਚ ਦਿਖ ਰਿਹਾ, ਇਹ ਵੀਡੀਓ ਕਿਤੇ ਬਾਹਰ ਦੀ ਹੈਗੀ ਆ।
ਅ, ਤੁਹਾਡੇ ਵੱਲੋਂ ਸਰ
ਤੇ ਹੁਣ ਉਹਨੂੰ ਆਉਣਾ ਜਾਣਾ ਬੰਦ ਕਰਤਾ ਜੀ ਉਹਦਾ ਉੱਥੇ ਗੁਰਦੁਆਰਾ?
ਉਹ ਉਹ ਵੀਹ ਵੀਹ ਦਿਨਾਂ ਤੋਂ ਵੈਸੇ ਵੀ ਨਹੀਂ ਆ ਆ ਰਿਹਾ ਵਾ ਉੱਥੇ, ਅਤੇ ਉਹਦਾ ਕੋਈ ਫੋਨ ਵੀ ਨਹੀਂ ਸਵਿਚ ਆਫ ਆ ਰਿਹਾ। ਮੈਨੇਜਮੈਂਟ ਨੇ ਵੀ ਤਾਲਮੇਲ ਕੀਤਾ ਸੀ, ਨਹੀਂ ਆ ਰਿਹਾ। ਉਹ ਤਾਂ ਕਹਿੰਦੇ ਸਾਡਾ।
ਤੁਹਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਸਰ?
ਹਾਂ, ਜਾਂਚ ਕੀਤੀ ਤਾਂ ਜੀ, ਜੇ ਕਿਸੇ ਨੂੰ ਜੇ ਜਥੇਦਾਰ ਸਾਹਿਬ ਨੂੰ ਕੋਈ ਕੋਈ ਹੈਗੀ ਤਸੱਲੀ, ਜੇ ਕੋਈ ਡਾਊਟ ਹੈਗਾ, ਅਸੀਂ ਉਹਨਾਂ ਦੀ ਤਸੱਲੀ ਕਰਾਉਣੀ ਨਾਲ ਹੋ ਕੇ।
ਜੇ ਲੇਡੀਜ਼ ਕੰਪਲੇਂਟ ਦਿੰਦੀ ਕਾਰਵਾਈ?
ਹਾਂ, ਫਿਰ ਲੇਡੀਜ਼ ਕੋਈ ਦਿੰਦੀ ਹੈ, ਫਿਰ ਇਸ ਪਰ ਲਾ ਕਾਰਵਾਈ ਹੋ ਜਾਊਗੀ। ਫਿਲਹਾਲ ਇਹਦਾ ਇਹ ਇਹੀ ਸੀ ਮੈਟਰ ਕਿ ਗੁਰਦੁਆਰਾ ਸਾਹਿਬ 'ਚ ਇੱਦਾਂ ਦੇ ਮਗਰ ਕੋਈ ਚੀਜ਼ ਹੋਈ ਨਹੀਂ ਖੁੱਲ੍ਹੇ।
ਸਰ, ਬਾਕੀ ਜਿਹੜੀ ਇੱਕ ਜਥੇਬੰਦੀ ਵੱਲੋਂ ਸ਼ਿਕਾਇਤ ਆਈ ਹੈ, ਉਹਦੇ ਤੇ ਵੀ ਅ,
ਅਸੀਂ ਹਾਂ, ਜਿਹੜੇ ਆ ਵੀ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ, ਸਾਰਿਆਂ ਦੀ ਇੱਕ ਸਟੇਟਮੈਂਟ ਕੱਲ੍ਹ ਲਿਖ ਲਈ ਆ। ਉਹਨਾਂ ਨੇ ਸਾਨੂੰ ਇੱਕ ਉਹ ਪੂਰੀ ਥੋੜ੍ਹੀ ਤਿੰਨ ਮਿੰਟ ਦੀ ਸਾਰੇ ਕਮਰੇ, ਰੂਮ, ਦਫ਼ਤਰਾਂ ਦੀ ਵੀਡੀਓ ਬਣਾ ਕੇ ਸਾਡੇ ਪੇਸ਼ ਵੀ ਕੀਤੀ ਹੈ। ਇਸੇ ਉਸ ਤਸੱਲੀ ਬਖਸ਼ 'ਤੇ ਅਸੀਂ ਫਿਰ ਜਥੇਦਾਰ ਸਾਹਿਬ ਨੂੰ ਵੀ ਕੰਟੈਕਟ ਕੀਤਾ ਕਿ ਤੁਸੀਂ ਆਪਣੀ ਤਸੱਲੀ ਕਰਾਉਣਾ ਚਾਹੁੰਦੇ ਜਾਂ ਮਰਜ਼ੀ ਸਾਨੂੰ ਪਹਿਲਾਂ ਇੰਟੀਮੇਸ਼ਨ ਦੇ ਦਿਓ, ਅਸੀਂ ਨਾਲ ਹੋ ਕੇ ਕਰਵਾ ਦਿੰਦੇ।